3 ਜੂਨ ਨੂੰ ਥਾਣਾ ਮਲੋਤ ਦੇ ਵਿੱਚ ਇੱਕ ਪਿੰਡ ਹੈਗਾ ਕੁਲਾੜ ਪਿੰਡ ਉੱਥੇ ਚੋਰੀ ਹੋਈ ਸੀ ਕਰੋ ਕੁਝ ਜੁਐਲਰੀ ਪਲੱਸ ਉਹਨਾਂ ਨੇ ਕੁਝ ਕੈਸ਼ ਦਾ ਆਪਣਾ ਦੱਸਿਆ ਸੀਗਾ ਤੇ ਬਲਕਾਰ ਬਲਵਿੰਦਰ ਸਿੰਘ ਦੀ ਸਟੇਟਮੈਂਟ ਦੇ ਬੇਸਿਸ ਤੇ 8 ਜੂਨ ਨੂੰ ਐਫਆਈਆਰ ਦਰਜ ਕੀਤੀ ਗਈ ਤੇ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਇੱਕ ਦਿਲਰਾਜ ਨਾ ਦਾ ਪਰਸਨ ਹੈ ਜੋ ਕਿ ਪਿੱਛੇ ਸੁਹਾਣਾ ਦਾ ਰਹਿਣ ਵਾਲਾ ਹੈਗਾ ਤੇ ਸੋਹਣਤ ਮੁਹਾਲੀ ਦੇ ਵਿੱਚ ਰਹਿੰਦਾ ਹੈਗਾ ਉਹਨੇ ਆ ਚੋਰੀ ਦੀ ਵਾਰਦਾਤ ਨੂੰ ਜਾਣ ਦਿੱਤਾ ਸੀਗਾ ਤੇ ਉਹਦਾ ਸਾਥ ਬਲਵਿੰਦਰ ਸਿੰਘ ਦੀ ਨੂੰ ਜਿਹਦਾ ਨਾਮ ਕਮਲਜੀਤ ਕੌਰ ਹੈ ਉਹਨੇ ਸਾਥ ਦਿੱਤਾ ਸੀਗਾ ਕਮਲਜੀਤ ਕੌਰ ਦੀ ਇਹਦੇ ਨਾਲ ਗੱਲਬਾਤ ਸੀਗੀ ਤੇ ਇਹਨੇ ਜੋ ਫਲਮਾਰੀਆਂ ਦੀ ਚਾਬੀ ਵਗੈਰਾ ਉਹਨੂੰ ਫੜਾਈ ਸੀਗੀ ਤੇ ਉਹਨੇ ਚੋਰੀ ਕੀਤੀ ਸੀਗੀ ਆ ਦੋਨੋਂ ਕੇ ਦੋਨੋਂ ਦੀ ਅਰੈਸਟ ਪਲੱਸ ਜੋ ਤਫਤੀਸ਼ ਦੌਰਾਨ ਜੋ ਸਾਰੀ ਰਿਕਵਰੀ ਵਗੈਰਾ ਹੋਈ ਹੈ ਤੋ ਜਿਤਨੀ ਵੀ ਜੁਐਲਰੀਜ਼ ਇਨਾਂ ਨੇ ਚੋਰੀ ਕੀਤੀ ਸੀਗੀ ਉਹ ਸਾਰੀ ਜੁਐਲਰੀ ਵੀ ਰਿਕਵਰ ਹੋ ਚੁੱਕੀ ਹੈ ਦੇ ਨਾਲ ਨਾਲ 70000 ਦੀ ਜੋ ਰਾਸ਼ੀ ਹੈਗੀ ਉਹ ਵੀ ਇਨਾਂ ਦੇ ਕੋਲੋਂ ਰਿਕਵਰ ਹੋਈ ਹੈ ਤੇ ਤਕਰੀਬਨ ਤਕਰੀਬਨ ਜੋ ਵੀ ਇਨਾਂ ਨੇ ਚੋਰੀ ਕੀਤਾ ਸੀਗਾ ਸਾਰਾ ਇਹ ਸਮਾਨ ਰਿਕਵਰ ਕਰ ਲਿਆ ਹੈ ਲਿਸਟ ਤੁਹਾਡੇ ਨਾਲ ਆਪ ਪ੍ਰੈਸ ਦਾ ਜੋ ਨੋਟ ਹੈ ਇਹਦੇ ਰਾਹੀਂ ਅਸੀਂ ਸ਼ੇਅਰ ਕਰ ਦਵਾਂਗੇ ਮੋਸਟਲੀ ਇਹਦੇ ਵਿੱਚ ਜੋ ਮੁਦਰੀਆਂ ਔਰ ਸੋਨੇ ਦਾ ਹਾਰ ਵਗੈਰਾ ਸੀਗਾ ਉਹ ਸਾਰਾ ਰਿਕਵਰ ਕਰਕੇ ਅਸੀਂ ਤੁਹਾਨੂੰ ਪੇਸ਼ ਕਰ ਚੁੱਕੇ ਹਾਂ ਦੂਜਾ ਜੋ ਜੀ ਆ ਜੋ ਜੋ ਇਹਦੀ ਨੂੰ ਹੈਗੀ ਕਮਲਜੀਤ ਕੌਰ ਉਹਦੇ ਨਾਲ ਇਹ ਗੱਲਬਾਤ ਸੀਗੀ ਤੇ ਉਹਦੇ ਨਾਲ ਹੀ ਇਹਨਾਂ ਨੇ ਆਪਣਾ ਇੱਕ ਪਲੈਨਿੰਗ ਕੀਤੀ ਤੇ ਉਹ ਕਮਲਜੀਤ ਕੌਰ ਨੇ ਹੀ ਅੱਗੇ ਸਾਰੇ ਕੀ ਸਾਰੀ ਇਤਲਾਹ ਵੀ ਦਿੱਤੀ ਕਿ ਕਿੱਥੇ ਕਿੱਥੇ ਰੱਖੀ ਹੋ ਸਕਦੇ ਜੁਐਲਰੀ ਤੇ ਉਹਨਾਂ ਨੂੰ ਐਕसेस ਕਰਨ ਦਾ ਕਿ ਜੋ ਵੀ ਅਲਮੇਰਾ ਹੈ ਜਾਂ ਫਿਰ ਜੋ ਬਾਕਸੇਸ ਹੈ ਉਹਨਾਂ ਦੀ ਚਾਬੀਆਂ ਵਗੈਰਾ ਵੀ ਇਹਨੇ ਉਹਨੂੰ ਮੁਹैया ਕਰਾਈ ਸੀਗੀ ਉਹ ਹਜੇ ਤੱਕ ਨਹੀਂ ਬਟ ਗਲਬਾਤ ਸੀਗੀ ਦੇਖੀ ਮਤਲਬ ਵੀ ਕੈਨਟ ਵੈਰੀਫਾਈ ਤੇ ਉਹ ਅਲੀਗੇਸ਼ਨ ਹੋ ਜਾਏਗਾ ਜਿਹਨੇ ਹੁਣ ਤੱਕ ਆਇਆ ਸਾਹਮਣੇ ਇਹਨਾਂ ਦੀ ਗਲਬਾਤ ਸੀਗੀ ਇੰਸਟਾਗ੍ਰam ਰਾਹੀਂ ਮਿਲੇ ਸੀਗੀ ਤੇ ਗੱਲਬਾਤ ਕਰਦੇ ਸੀਗੀ ਤੇ ਅੱਗੇ ਉਹ ਕਮਲਜੀਤ ਕੌਰ ਨੇ ਉਹਨੂੰ ਐਕਸੈਸ ਦਿੱਤਾ ਸੀਗਾ। ਨਹੀਂ ਨਹੀਂ ਹਜੇ ਤੱਕ ਨਹੀਂ ਹਜੇ ਤੱਕ ਕੁਝ ਨਹੀਂ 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 ਹਜੇ ਤੱਕ ਆਹੀ ਹੈਗਾ। ਹਜੇ ਤੱਕ ਨਹੀਂ ਨਹੀਂ ਹਜੇ ਤੱਕ ਇਤਨਾ ਹੀ ਹੈਗਾ ਕਿ ਫਰਸਟ ਹੈਗਾ ਤੇ ਉਹ ਲੇਡੀ ਨੇ ਇਹਨੂੰ ਐਕਸੈਸ ਦਿੱਤਾ ਤੇ ਇਹਨਾਂ ਨੇ ਮਿਲ ਮਿਲੀ ਬੁਗਤ ਨਾਲੇ ਚੋਰੀ ਨੂੰ ਅੰਜਾਮ ਦਿੱਤਾ ਸੀਗਾ ਤੇ ਸਾਰੀ ਕੀ ਸਾਰੀ ਹੀ ਜੋ ਚੋਰੀ ਦੀ ਆਰਟੀਕਲਸ ਔਰ ਕੈਸ਼ ਹੈਗਾ ਉਹ तकरीबन तकरीबन ਸਾਰੇ ਰਿਕਵਰ ਹੋ ਚੁੱਕੇ ਉਹ ਉਹਨਾਂ ਨੇ ਵੇਟ ਤਾਂ ਸਾਨੂੰ ਦੱਸਿਆ ਵੀ ਨਹੀਂ ਸੀਗਾ ਹੁਣ ਉਹ ਉਹਨਾਂ ਨੇ شناخت ਕਰ ਲਈ ਹੈਗੀ ਤੇ ਵੇਟ ਮੁਤਾਬਿਕ ਫਿਰ ਬਾਅਦ ਦੇ ਵਿੱਚ ਉਹ ਕਰਾ ਲੈਗੇ ਅਸ਼ਨਾਕਤ ਹੋ ਚੁੱਕੀ ਜੋ ਉਹਨਾਂ ਦੀ ਚੋਰੀ ਹੋਈ ਸੀਗੀ ਸਾਰਾ ਰਿਕਵਰ ਹੋ ਗਿਆ ਮੁਦਰੀਆ ਵਗੈਰਾ ਜੋ ਜੋ ਵੀ ਹੋਏਗਾ ਮਤਲਬ ਉਹਨਾਂ ਨੇ ਵੇਟ ਵੇਟ ਰਾਈ ਨਹੀਂ ਦੱਸਿਆ ਸੀਗਾ ਐਸ ਪਰ ਕੰਪਲੀਟ ਨੰਬਰ ਆਫ ਆਰਟੀਕਲਸ ਔਰ ਉਹਨਾਂ ਦੀ ਸ਼ਨਾਖਤ ਹੋਣੀ ਸੀ ਤਕਰੀਬਨ ਇੰਨਾ ਕਹੇਗਾ ਬਟ ਦੇਖੀ ਤਕਰੀਬਨ ਹੈਗਾ ਉਹ ਉਹਨਾਂ ਦਾ ਚੋਰੀ ਜੋ ਹੋਇਆ ਸਮਾਨ ਉਹਦੀ ਸ਼ਨਾਖਤ ਹੋ ਗਈ ਹੈ weight ਦਾ ਸਾਨੂੰ ਨਹੀਂ ਪਤਾ ਉਹ weight ਤਾਂ ਬਾਈ ਚਾਂਸ ਅਸੀਂ weight ਕਰਾਇਆ ਹੈਗਾ ਬਟ that is not important important is ਕਿ ਉਹਨਾਂ ਦਾ ਜੋ ਚੋਰੀ ਹੋਇਆ ਐਗਜ਼ੈਕਟਲੀ ਆਹੀ ਸੇਮ ਸਮਾਨ ਹੈ ਉਹੀ ਉਹਨਾਂ ਨੇ ਸ਼ਨਾਖਤ ਕਰ ਲਈ ਉਸ